ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਪਾਠ ਕਰਦੇ ਸਮੇਂ ਤੁਹਾਡੀਆਂ ਅੱਖਾਂ ਦੇ ਵਿੱਚ ਰੋਣਾ ਆ ਜਾਂਦਾ ਹੈ ਜਾਂ ਤੁਹਾਨੂੰ ਉਬਾਸੀਆਂ ਆਉਣ ਲੱਗ ਜਾਂਦੀਆਂ ਹਨ, ਤਾਂ ਤੁਹਾਨੂੰ ਪਰਮਾਤਮਾ ਜੀ ਦੇ ਵੱਲੋਂ ਕਿਹੜੇ ਸ਼ੁਭ ਸੰਕੇਤ ਮਿਲਦੇ ਹਨ, ਕਿ ਉਹ ਸੰਕੇਤ ਤੁਹਾਡੇ ਲਈ ਚੰਗੇ ਹਨ ਜਾਂ ਮਾੜੇ ਹਨ, ਇਸ ਬਾਰੇ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਵਿਚਾਰ ਕਰਨ ਵਾਲੇ ਹਾਂ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਤੇ ਤੁਹਾਡੇ ਪਰਿਵਾਰ ਤੇ ਹਮੇਸ਼ਾ ਦੇ ਲਈ ਬਣ ਜਾਵੇ ਤੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਤਰੱਕੀਆਂ ਮਾਣੋ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਸਾਡੀ ਵੀਡੀਓ ਉਹਨਾਂ ਦੇ ਲਈ ਹੈ ਜਿਹੜੇ ਕਹਿ ਦਿੰਦੇ ਹਨ ਕਿ ਜਦੋਂ ਵੀ ਅਸੀਂ ਪਾਠ ਕਰਦੇ ਹਾਂ ਤਾਂ ਉਸ ਸਮੇਂ ਸਾਡੀ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਹਨ ਜਾਂ ਫਿਰ ਸਾਨੂੰ ਉਬਾਸੀਆਂ ਆਉਣ ਲੱਗ ਜਾਂਦੀਆਂ ਹਨ ਤੇ ਕਈ ਵਾਰ ਬਿਨਾਂ ਰੁਕੇ ਹੀ ਉਹਨਾਂ ਦੀਆਂ ਅੱਖਾਂ ਵਿੱਚੋਂ ਪਾਣੀ ਆਉਂਦਾ ਹੀ ਰਹਿੰਦਾ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਜੀ ਇਸ ਦਾ ਕਾਰਨ ਕੀ ਹੈ, ਪਰਮਾਤਮਾ ਜੀ ਦੇ ਵੱਲੋਂ ਤੁਹਾਡੇ ਲਈ ਕਿਹੜੇ ਸੰਕੇਤ ਇਸ ਸਮੇਂ ਦਿੱਤੇ ਜਾਂਦੇ ਹਨ ਕਿ ਅੱਖਾਂ ਵਿੱਚੋਂ ਲਗਾਤਾਰ ਪਾਣੀ ਨਿਕਲਦਾ ਹੀ ਰਹਿੰਦਾ ਹੈ, ਇਸ ਨਾਲ ਸਾਡੇ ਜੀਵਨ ਵਿੱਚ ਕੀ ਫਾਇਦਾ ਹੋ ਜਾਵੇਗਾ ਜਾਂ ਨੁਕਸਾਨ ਹੋ ਸਕਦਾ ਹੈ। ਇਹ ਸਭ ਕੁਝ ਜਾਣਨ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਸਾਧ ਸੰਗਤ ਜੀ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਇਸ ਲਈ ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਜ਼ਰੂਰ ਸੁਣ ਲੈਣਾ ਜੀ, ਜਿਹੜੀ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਵਾਲੇ ਹਾਂ ਜੀ। ਇਹ ਕੋਈ ਸਾਧ ਸੰਗਤ ਜੀ ਸਾਡੇ ਆਪਣੇ ਵਿਚਾਰ ਨਹੀਂ ਹਨ, ਇਹ ਗੁਰਸਿੱਖਾਂ ਪਾਸੋਂ, ਮਹਾਂਪੁਰਖਾਂ ਪਾਸੋਂ, ਕਮਾਈ ਵਾਲੇ ਸੰਤਾਂ ਪਾਸੋਂ ਕੀਤੀ ਹੋਈ ਪ੍ਰਾਪਤ ਜਾਣਕਾਰੀ ਹੈ ਜੀ। ਅਸੀਂ ਕੋਈ ਗਿਆਨੀ ਜਾਂ ਪ੍ਰਚਾਰਕ ਨਹੀਂ ਹਾਂ, ਬਸ ਸਾਡੀ ਤਾਂ ਇੱਕ ਨਿਮਾਣੀ ਜਿਹੀ ਕੋਸ਼ਿਸ਼ ਹੈ ਕਿ ਅਸੀਂ ਗੁਰੂ ਸਾਹਿਬਾਨ ਦੀ ਵੱਧ ਤੋਂ ਵੱਧ ਵਡਿਆਈ ਕਰ ਸਕੀਏ ਤੇ ਤੁਹਾਨੂੰ ਪਰਮਾਤਮਾ ਜੀ ਦੇ ਨਾਲ ਜੋੜ ਸਕੀਏ। ਸਾਧ ਸੰਗਤ ਜੀ, ਇੱਕ ਪ੍ਰੇਮੀ ਨੇ ਬਾਬਾ ਜੀ ਦੇ ਕੋਲ ਆ ਕੇ ਬੇਨਤੀ ਕੀਤੀ ਕਿ ਬਾਬਾ ਜੀ, ਮੇਰੇ ਕੋਲੋਂ ਇੱਕ ਕਤਲ ਹੋ ਗਿਆ ਸੀ, ਜਿਸ ਕਾਰਨ ਕਈ ਸਮਾਂ ਤੋਂ ਮੇਰੇ ਦਿਮਾਗ ਦੇ ਉੱਤੇ ਟੈਨਸ਼ਨ ਹੀ ਰਹਿੰਦੀ ਹੈ ਕਿ ਮੇਰੇ ਕੋਲੋਂ ਇੱਕ ਬੰਦੇ ਦਾ ਕਤਲ ਹੋ ਗਿਆ ਸੀ, ਮੈਨੂੰ ਧਰਮਰਾਜ ਸਜ਼ਾ ਦੇਵੇਗਾ। ਤਾਂ ਬਾਬਾ ਜੀ ਕਹਿੰਦੇ ਕਿ ਤੂੰ ਭਾਈ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਰੂਪ ਰੱਖ, ਸਰੂਪ ਦੇ ਮੂਹਰੇ ਬੈਠ ਕੇ japji sahib ਦਾ path ਕਰਿਆ ਕਰ ਤੇ ਫਿਕਰ ਵੀ ਕਰਿਆ ਕਰ ਆਪਣੀ, ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਿਆ ਕਰ ਕਿ ਵਾਹਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਤੁਹਾਡਾ japji sahib ਦਾ ਮੈਂ ਪਾਠ ਕਰਦਾ ਹਾਂ, ਤੁਸੀਂ ਮੈਨੂੰ ਬਖਸ਼ ਦਿਓ, ਤੁਸੀਂ ਤਾਂ ਬਖਸ਼ਣਹਾਰੇ ਹੋ। ਬਾਬਾ ਜੀ ਕਹਿੰਦੇ ਕਿ ਨਾਲੇ ਤੂੰ ਆਪਣੇ ਮੂੰਹ ਤੇ ਉਸ ਸਮੇਂ ਦੋ ਚਪੇੜਾਂ ਵੀ ਮਾਰਿਆ ਕਰ ਤੇ ਆਪਣੇ ਮਨ ਨਾਲ ਵਿਚਾਰ ਕਰਿਆ ਕਰ ਕਿ ਹੇ ਸਰੀਰਾ ਮੇਰਿਆ, ਇਸ ਜੱਗ ਮੈਂ ਆਏ ਕੇ ਕਿਆ ਤੁਧ ਕਰਮ ਕਮਾਇਆ, ਭਾਵ ਕਿ ਜਦੋਂ ਦਾ ਮੈਂ ਇਸ ਸਰੀਰ ਦੇ ਵਿੱਚ ਇਸ ਦੁਨੀਆ ਤੇ ਆਇਆ ਹਾਂ ਤਾਂ ਕੀ ਮੈਂ ਕਰਮ ਕਮਾਏ ਹਨ ਜਾਂ ਮੈਂ ਮਾੜੇ ਪਾਪ ਕੀਤੇ ਹਨ। ਆਪਣੇ ਮਨ ਦੇ ਅੰਦਰ ਇਸ ਨੂੰ ਤੂੰ ਚੇਤੇ ਕਰਿਆ ਕਰ ਕਿ ਤੂੰ ਕਿਹੜੇ ਚੰਗੇ ਕਰਮ ਕੀਤੇ ਹਨ ਤੇ ਕਿਹੜੇ ਮਾੜੇ ਕਰਮ ਕੀਤੇ ਹਨ। ਮਾੜੇ ਕਰਮਾਂ ਦੀ ਸਜ਼ਾ ਮੈਨੂੰ ਮਿਲਣੀ ਚਾਹੀਦੀ ਹੈ ਜਾਂ ਨਹੀਂ। ਆਪਣੇ ਮਨ ਦੀ ਇਹ ਅਵਸਥਾ ਬਣਾ ਲੈ ਕਿ ਤੂੰ ਇਸ ਜੱਗ ਤੇ ਆਇਆ ਸੀ, ਕੀ ਤੂੰ ਬੰਦੇ ਮਾਰਨ ਆਇਆ ਸੀ ਜਾਂ ਪਾਠ ਕਰਨ ਦੇ ਲਈ ਤੈਨੂੰ ਪਰਮਾਤਮਾ ਨੇ ਇਸ ਧਰਤੀ ਤੇ ਭੇਜਿਆ ਸੀ। ਫਿਰ ਉਸ ਪ੍ਰੇਮੀ ਨੇ ਸੱਤ ਬਚਨ ਕਿਹਾ। ਸੱਤ ਬਚਨ ਕਹਿ ਕੇ ਉਸ ਪ੍ਰੇਮੀ ਨੇ ਹਰ ਰੋਜ਼ ਫਿਰ ਪਾਠ ਕਰਨਾ ਸ਼ੁਰੂ ਕਰ ਦਿੱਤਾ। ਚਾਲੀ ਦਿਨ ਪਾਠ ਕਰਦਾ ਰਿਹਾ। ਇੱਕ ਦਿਨ ਉਹ ਪ੍ਰੇਮੀ ਆਸਣ ਦੇ ਕੋਲ ਬੈਠਾ ਸੀ। ਪਾਠ ਕਰਕੇ ਉਸਨੇ ਅਰਦਾਸ ਕੀਤੀ। ਜਿਸ ਸਮੇਂ ਉਸਨੇ ਅਰਦਾਸ ਕੀਤੀ ਤਾਂ ਉਸਨੂੰ ਧਰਮਰਾਜ ਦਿਸਣ ਲੱਗ ਪਿਆ। ਧਰਮਰਾਜ ਨੇ ਉਸਨੂੰ ਕਿਹਾ, ਹੁਣ ਤੂੰ ਰੋਨਾ ਹੈ, ਆ ਵੇਖ ਮੈਂ ਤੈਨੂੰ ਵਿਖਾਵਾਂ ਰਜਿਸਟਰ ਨੇੜੇ ਕਰਕੇ। ਧਰਮਰਾਜ ਨੇ ਉਸ ਬੰਦੇ ਨੂੰ ਕਿਹਾ, ਆਹ ਵੇਖ ਤੇਰਾ ਨਾਮ ਮੇਰੇ ਰਜਿਸਟਰ ਦੇ ਵਿੱਚ ਲਿਖਿਆ ਹੈ ਕਿ ਤੂੰ ਬੰਦਾ ਮਾਰਿਆ ਹੈ, ਤੂੰ ਕਿਸੇ ਦਾ ਅਣਜਾਣ ਪੁਣੇ ਵਿੱਚ ਕਤਲ ਕੀਤਾ ਹੈ। ਜਦੋਂ ਰੋਂਦੇ ਰੋਂਦੇ ਉਹ ਪ੍ਰੇਮੀ ਨੇ ਨੇੜੇ ਹੋ ਕੇ ਰਜਿਸਟਰ ਵੇਖਣ ਹੀ ਲੱਗਿਆ ਕਿ ਮੇਰਾ ਨਾਮ ਧਰਮਰਾਜ ਦੇ ਰਜਿਸਟਰ ਤੇ ਲਿਖਿਆ ਹੋਇਆ ਹੈ, ਤਾਂ ਉਸ ਦੀਆਂ ਅੱਖਾਂ ਦਾ ਪਾਣੀ ਰਜਿਸਟਰ ਤੇ ਪੈ ਗਿਆ, ਕਿਉਂਕਿ ਉਹ ਅੱਖਾਂ ਦਾ ਪਾਣੀ ਬਾਣੀ ਵਿੱਚ ਭਿੱਜਣ ਕਰਕੇ ਸੀ ਤੇ ਨਾਲ ਹੀ ਆਪਣੇ ਅੰਦਰ ਜਿਹੜਾ ਉਸਦੇ ਪਛਤਾਵਾ ਸੀ ਉਸਦੇ ਕਾਰਨ ਸੀ। ਧਰਮਰਾਜ ਦੇ ਰਜਿਸਟਰ ਤੇ ਨਾਮ ਕਾਲੀ ਸਿਆਹੀ ਨਾਲ ਹੀ ਲਿਖਿਆ ਹੁੰਦਾ ਹੈ। ਜੇ ਉਹ ਗਿੱਲਾ ਹੋ ਜਾਵੇ ਤਾਂ ਫਿਰ ਪੂੰਝਾ ਵੱਜ ਜਾਂਦਾ ਹੈ। ਜਦੋਂ ਉਸ ਪ੍ਰੇਮੀ ਦੀਆਂ ਅੱਖਾਂ ਵਿੱਚ ਪਾਣੀ ਧਰਮਰਾਜ ਦੇ ਰਜਿਸਟਰ ਤੇ ਪੈ ਗਿਆ ਤੇ ਧਰਮਰਾਜ ਉਸ ਨੂੰ ਸਾਫ਼ ਕਰਨ ਲੱਗਾ, ਤਾਂ ਉਸ ਰਜਿਸਟਰ ਵਿੱਚ ਜਦ ਪੂੰਝਾ ਵੱਜ ਗਿਆ ਸੀ ਤਾਂ ਬਾਬਾ ਜੀ ਨੇ ਉਸ ਨੂੰ ਉਸੇ ਹੀ ਸਮੇਂ ਧਰਮਰਾਜ ਨੂੰ ਆਵਾਜ਼ ਮਾਰੀ। ਜਿਸ ਸਮੇਂ ਧਰਮਰਾਜ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਰਜਿਸਟਰ ਫੜਾਇਆ ਤਾਂ ਉਸ ਸਮੇਂ ਸਾਰੀ ਹੀ ਸਿਆਹੀ ਪਾਣੀ ਦੀ ਤਰ੍ਹਾਂ ਫੈਲ ਗਈ, ਉਸ ਦਾ ਨਾਮ ਹੀ ਮਿਟ ਗਿਆ। ਤੇ ਫਿਰ ਧਰਮਰਾਜ ਕਹਿੰਦਾ, ਬਾਬਾ ਜੀ ਇਹ ਕਿਸੇ ਮਹਾਂਪੁਰਖਾਂ ਦੇ ਕੋਲ ਜਾਂਦਾ ਹੈ ਲੱਗਦਾ। ਸੋ ਬਾਬਾ ਜੀ ਕਹਿੰਦੇ ਕਿ ਜਿਹੜੇ ਬੰਦਿਆਂ ਨੂੰ ਨਾਮ ਜਪਦਿਆਂ ਨੂੰ ਵੈਰਾਗ ਆਉਂਦਾ ਹੈ, ਉਹਨਾਂ ਦੀਆਂ ਅੱਖਾਂ ਵਿੱਚੋਂ ਪਾਣੀ ਨਿਕਲਦਾ ਹੈ। ਫਿਰ ਉਸ ਪਾਣੀ ਦੇ ਨਾਲ ਧਰਮਰਾਜ ਦੇ ਰਜਿਸਟਰ ਤੇ ਜਿਹੜੇ ਵੀ ਪਾਪਾਂ ਦਾ ਵੇਰਵਾ ਹੁੰਦਾ ਹੈ, ਉਸ ਨਾਲ ਉਹਨਾਂ ਦੇ ਉੱਪਰ ਪੂੰਝਾ ਫਿਰ ਜਾਂਦਾ ਹੈ। ਫਿਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਬਚਨ ਧਰਮਰਾਜ ਨੂੰ ਕੀਤਾ ਕਿ ਪਾਠ japji sahib ਦਾ ਕਰਨਾ, ਧਿਆਨ ਪਾਠ ਵਿੱਚ ਲਗਾਉਣਾ ਤੇ ਸੰਗਤ ਬਾਬਾ ਨੰਦ ਸਿੰਘ ਜੀ ਦੀ ਕਰਨੀ। ਜਿਸਨੇ ਵੀ ਬਾਬਾ ਨੰਦ ਸਿੰਘ ਜੀ ਦੀ ਸੰਗਤ ਕੀਤੀ, ਉਸ ਦੇ ਪਾਪਾਂ ਦੇ ਸਾਰੇ ਹੀ ਪੂੰਝੇ ਫਿਰ ਗਏ ਹਨ। ਉਹਨਾਂ ਦੇ ਪਾਪਾਂ ਦਾ ਲਗਭਗ ਸਫਾਇਆ ਹੀ ਹੋ ਜਾਂਦਾ ਹੈ। ਅੱਜ ਵੀ ਬਾਬਾ ਨੰਦ ਸਿੰਘ ਜੀ ਦੇ ਕੋਲ ਵਰੋਸਾਏ ਮਹਾਂਪੁਰਖ ਦੁਨੀਆ ਨੂੰ ਤਾਰਨ ਲਈ ਬੱਧਨੀ ਕਲਾਂ ਵਿੱਚ ਸੰਗਤਾਂ ਦੇ ਨਾਲ ਬਚਨ ਬਿਲਾਸ ਕਰਦੇ ਹਨ ਤੇ ਸਾਡੇ ਵਰਗੇ ਭੁੱਲੇ ਭਟਕੇ ਲੋਕਾਂ ਨੂੰ ਸਿੱਧੇ ਰਾਹੇ ਪਾ ਰਹੇ ਹਨ। ਬਾਬਾ ਜੀ ਬਚਨ ਕਰਦੇ ਹਨ ਕਿ ਜਿਹੜੇ ਵੈਰਾਗ ਨਾਲ japji sahib, sukhmani sahib ਦਾ ਪਾਠ ਹੌਲੀ-ਹੌਲੀ ਮਨ ਟਿਕਾ ਕੇ ਕਰਦੇ ਹਨ, ਉਹ ਵੀ ਆਪਣੇ ਪਾਪਾਂ ਦਾ ਸਫਾਇਆ ਕਰਵਾ ਰਹੇ ਹਨ। ਦਸਵੇਂ ਪਾਤਸ਼ਾਹ ਰਾਤ ਦੇ ਦੋ ਵਜੇ ਦੀਵਾਨ ਵਿੱਚ ਆਇਆ ਕਰਦੇ ਸਨ।
ਰਾਤ ਦੇ ਦੋ ਵਜੇ ਦੀਵਾਨ ਵਿੱਚ ਕੀਰਤਨ ਸ਼ੁਰੂ ਹੋ ਜਾਂਦਾ ਸੀ। ਪਾਤਸ਼ਾਹ ਜੋੜਾ ਪਹਿਨ ਕੇ ਦੀਵਾਨ ਵਿੱਚ ਆ ਗਏ ਸਨ, ਕਿਉਂਕਿ ਉਸ ਸਮੇਂ ਹਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਸੀ ਹੋਇਆ। ਗੁਰੂ ਜੀ ਨੇ ਆਸਣ ਤੇ ਬੈਠਣ ਲੱਗਿਆਂ sukhmani sahib ਜੀ ਦੀ ਰੌਲ ਤੇ ਬੈਠੇ ਪਾਠੀ ਨੂੰ ਇਸ਼ਾਰਾ ਕੀਤਾ ਕਿ ਪਾਠ ਹੌਲੀ-ਹੌਲੀ ਕਰੋ। ਉਹ ਸੇਵਾਦਾਰ ਗੁਰੂ ਤੇਗ ਬਹਾਦਰ ਤੋਂ ਵੀ ਪਹਿਲਾਂ ਦਾ ਇੱਥੇ ਦਰਬਾਰ ਵਿੱਚ ਸੇਵਾ ਕਰਿਆ ਕਰਦਾ ਸੀ। ਉਸਨੇ ਸੋਚਿਆ ਕਿ ਗੁਰੂ ਸਾਹਿਬ ਤਾਂ ਮੇਰੇ ਵਿੱਚ ਉਮਰ ਤੋਂ ਛੋਟੇ ਹਨ, ਇਹਨਾਂ ਨੂੰ ਕੀ ਪਤਾ ਕਿ ਪਾਠ ਕਿਵੇਂ ਕਰੀਦਾ ਹੈ। ਉਸੇ ਤਰ੍ਹਾਂ ਹੀ ਉਹ ਪਾਠ ਕਰੀ ਗਿਆ ਕਾਹਲੀ ਕਾਹਲੀ। ਗੁਰੂ ਜੀ ਨੇ ਫਿਰ ਨੇੜੇ ਹੋ ਕੇ ਉਸ ਨੂੰ ਕਿਹਾ ਕਿ ਭਾਈ ਸਾਹਿਬ, ਪਾਠ ਹੌਲੀ ਕਰੋ, ਪਰ ਉਹ ਸੇਵਾਦਾਰ ਫਿਰ ਉਵੇਂ ਹੀ ਪਾਠ ਕਰੀ ਗਿਆ। ਗੁਰੂ ਜੀ ਦੇ ਨਾਲ ਭਾਈ ਨੰਦ ਸਿੰਘ ਜੀ ਸਨ। ਗੁਰੂ ਜੀ ਨੇ ਭਾਈ ਨੰਦ ਚੰਦ ਜੀ ਨੂੰ ਬਚਨ ਕੀਤਾ ਕਿ ਉਹ ਸਾਡਾ ਜੋੜਾ ਚੁੱਕ ਕੇ ਲੈ ਕੇ ਆਓ। ਭਾਈ ਸਾਹਿਬ ਜੀ ਇੱਕ ਜੋੜਾ ਗੁਰੂ ਜੀ ਦਾ ਚੁੱਕ ਕੇ ਲੈ ਕੇ ਆਏ। ਫਿਰ ਗੁਰੂ ਜੀ ਨੇ ਬਚਨ ਕੀਤਾ ਕਿ ਇਸ ਦੇ ਸਿਰ ਵਿੱਚ ਸੱਤ ਵਾਰ ਇਹ ਜੋੜਾ ਪੁੱਠਾ ਕਰਕੇ ਮਾਰੋ। ਉਸ ਸੇਵਾਦਾਰ ਨੇ sukhmani sahib ਦੀ ਪੋਥੀ ਰੱਖ ਦਿੱਤੀ ਤੇ ਕਿਹਾ ਕਿ ਗੁਰੂ ਜੀ, ਜੇ ਅਸੀਂ sukhmani sahib ਦਾ ਪਾਠ ਕਰਕੇ ਕੁੱਟ ਹੀ ਖਾਣੀ ਹੈ ਤਾਂ ਫਿਰ ਤਾਂ ਮੈਂ ਇੱਥੋਂ ਚਲਿਆ ਜਾਂਦਾ ਹਾਂ। ਗੁਰੂ ਜੀ ਕਹਿੰਦੇ ਕਿ ਸਿੱਖਾ, ਜੇ ਤੂੰ ਪਾਠ ਕਰਦਾ ਹੁੰਦਾ ਹੈ ਤਾਂ ਤੇਰੇ ਮੂਹਰੇ ਹੱਥ ਜੋੜ ਕੇ, ਅੱਖਾਂ ਮੀਟ ਕੇ, ਮੱਥਾ ਟੇਕ ਕੇ ਬੈਠ ਜਾਣਾ ਸੀ। ਗੁਰੂ ਜੀ ਕਹਿੰਦੇ, ਤੂੰ ਪਾਠ ਕਰਦਾ ਸੀ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਰਸਨਾ ਤੇ ਪੈਰ ਰੱਖ ਰੱਖ ਕੇ ਅੱਗੇ ਲੰਘ ਰਿਹਾ ਸੀ। ਜਦੋਂ ਪਾਠ ਕਰਦਾ ਹੈ ਤਾਂ ਪਾਠ ਦੀ ਸਮਝ ਹੀ ਨਹੀਂ ਆਉਂਦੀ, ਕਾਹਲੀ ਕਾਹਲੀ ਕਿਉਂ ਕਰਦਾ ਹੈ? ਤੂੰ ਪਾਠ ਬਹੁਤ ਤੇਜ਼ੀ ਨਾਲ ਕਰਦਾ ਹੈ। ਜੇ ਪਾਠ ਕੀਤਾ ਵੀ ਤੇ ਤੇਰੇ ਸੱਚਖੰਡ ਵਿੱਚ ਹਾਜ਼ਰੀ ਵੀ ਨਾ ਲੱਗੀ, ਫਿਰ ਤੇਰੇ ਪਾਠ ਕਰਨ ਦਾ ਕੀ ਫਾਇਦਾ? ਸਿਰਫ ਪੰਦਰਾਂ ਮਿੰਟਾਂ ਦਾ ਹੀ ਤਾਂ ਫਰਕ ਪੈਣਾ ਹੈ। ਗੁਰੂ ਜੀ ਕਹਿੰਦੇ ਕਿ ਗੁਰੂ ਸਾਹਿਬ ਬਹੁਤ ਖੁਸ਼ ਹੁੰਦੇ ਹਨ ਜਦੋਂ ਕੋਈ ਪਾਠ ਟਿਕਾ ਕੇ ਕਰਦਾ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਤਾਂ ਬਾਬਾ ਜੀ ਕਹਿੰਦੇ ਕਿ ਸਾਨੂੰ ਸਾਰਿਆਂ ਨੂੰ ਬਹੁਤ ਹੌਲੀ-ਹੌਲੀ ਟਿਕਾ ਕੇ ਪਾਠ ਕਰਨਾ ਚਾਹੀਦਾ ਹੈ। ਫਿਰ ਪਾਠ ਕਰਨ ਦੇ ਨਾਲ ਸਾਡੀ ਸੱਚਖੰਡ ਦੇ ਵਿੱਚ ਹਾਜ਼ਰੀ ਲੱਗ ਜਾਂਦੀ ਹੈ ਅਤੇ ਆਪਣੇ ਪਿਛਲੇ ਹੋਏ ਕੀਤੇ ਪਾਪਾਂ ਦਾ ਸਫਾਇਆ ਵੀ ਹੋ ਜਾਂਦਾ ਹੈ। ਸੋ ਸਾਧ ਸੰਗਤ ਜੀ, ਇਸ ਸਾਖੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜਿਹੜੇ ਲੋਕ ਹੌਲੀ-ਹੌਲੀ ਵੈਰਾਗ ਦੇ ਨਾਲ ਪਾਠ ਕਰਦੇ ਹਨ ਜਾਂ ਫਿਰ ਜਿਨ੍ਹਾਂ ਨੂੰ ਪਾਠ ਕਰਦੇ ਹੋਏ ਵੈਰਾਗ ਬਹੁਤ ਛੇਤੀ ਆ ਜਾਂਦਾ ਹੈ, ਉਸ ਸਮੇਂ ਉਹਨਾਂ ਦੇ ਪਿਛਲੇ ਪਾਪਾਂ ਦਾ ਸਫਾਇਆ ਹੋ ਰਿਹਾ ਹੁੰਦਾ ਹੈ। ਇਹ ਇੱਕ ਸਾਡੇ ਲਈ ਬਹੁਤ ਹੀ ਚੰਗਾ ਸੰਕੇਤ ਹੈ। ਸੋ ਸਾਧ ਸੰਗਤ ਜੀ, ਅਸੀਂ ਜਦੋਂ ਵੀ ਪਾਠ ਕਰੀਏ ਤਾਂ ਹੌਲੀ-ਹੌਲੀ ਮਨ ਤੋਂ ਕਰਨਾ ਚਾਹੀਦਾ ਹੈ, ਕਦੇ ਵੀ ਕਾਹਲੀ ਨਹੀਂ ਕਰਨੀ ਚਾਹੀਦੀ। ਜਿੰਨਾ ਵੀ ਅਸੀਂ ਅੰਤਰ ਧਿਆਨ ਹੋ ਕੇ ਪਾਠ ਕਰਾਂਗੇ, ਪਰਮਾਤਮਾ ਜੀ ਓਨੀ ਹੀ ਛੇਤੀ ਸਾਡੀਆਂ ਮਨੋਕਾਮਨਾਵਾਂ ਪੂਰੀਆਂ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।